Hi guys, good morning, welcome back to the channel. Guys, ਪਾਪਾ ਹੁਣੀ ਇੱਥੇ ਗੁੜ ਲੈ ਕੇ ਹਟੇ, ਜਿਹੜੇ ਸਾਡੇ ਅੰਕਲ ਆਉਂਦੇ ਹੁੰਦੇ ਪੱਕੇ ਆ ਜਿਹੜੇ, ਮਤਲਬ ਇਹਨਾਂ ਦੇ ਅਸੀਂ ਗੁੜ ਲਈਦਾ ਹੁੰਦਾ, ਹੋਰ ਕਿਸੇ ਤੋਂ ਨਹੀਂ ਲਈਦਾ, ਤੇ ਖਤਮ ਹੋ ਗਿਆ ਸੀਗਾ ਤਾਂ ਫਿਰ ਲੈ ਲਿਆ। ਤੇ ਇੱਧਰ ਮੰਮਾ ਬਣਾਉਂਦੇ ਪਏ।
ਹੈਲੋ ਗਾਇਸ, ਗਾਇਸ ਗੁੜ ਵਾਲੇ ਭਾਜੀ ਕਹਿੰਦੇ ਪਿੰਨੀਆਂ ਬਣਾ ਲਓ, ਤੇ ਮਾਸਟਰ ਜੀ ਕਹਿੰਦੇ ਕੋਈ ਨਹੀਂ, ਕੱਲ੍ਹ ਨੂੰ ਦੋ ਕਿਲੋ ਬਦਾਮ, ਦੋ ਕਿਲੋ ਕਾਜੂ, ਸਾਰਾ ਮਟੀਰੀਅਲ ਲੈ ਆਇਆ ਤੇ ਫਿਰ ਪਿੰਨੀਆਂ ਬਣਾ ਲਵਾਂਗੇ।
ਆਹੋ, ਤੇ ਨਾ ਕਿਉਂਕਿ ਅਮ, ਪਿੰਨੀਆਂ ਮੰਮਾ ਨੇ ਪਿਛਲੇ ਸਾਲ ਬਣਾਈਆਂ ਸੀਗੀਆਂ, ਪਰ ਮੈਂ ਤੇ ਮਨੀਸ਼ਾ ਨੇ ਤਾਂ ਮੂੰਹ ਵੀ ਨਹੀਂ ਸੀ ਲਾਈਆਂ, ਮਤਲਬ ਅਸੀਂ ਕਦੇ ਖਾਧੀਆਂ ਨਹੀਂ ਪਿੰਨੀਆਂ। ਸ਼ੌਂਕ ਹੀ ਨਹੀਂ ਹੈਗਾ ਪਿੰਨੀ ਖਾਣ ਦਾ।
ਗਾਇਸ, ਕਿਉਂਕਿ ਸਾਡੇ ਬੱਚੇ ਕੋ ਖਾਂਦੇ ਨਹੀਂ ਪਿੰਨੀਆਂ ਪੁੰਨੀਆਂ, ਇਸ ਕਰਕੇ ਅਸੀਂ ਬਣਾਈ ਦੀਆਂ ਹੀ ਨਹੀਂ।
ਹੂੰ
ਫਾਇਦਾ ਕੀ ਫਿਰ ਬਣਾਉਣ ਦਾ ਜਦ ਕਿਸੇ ਨੇ ਖਾਧੀਆਂ ਹੀ ਨਹੀਂ, ਹਨਾ?
ਤੇ ਮੰਮਾ ਤੇ ਪਾਪਾ ਨੇ ਖਾਧੀਆਂ ਸੀਗੀਆਂ ਪਿਛ- ਅਹ ਪਿਛਲੇ ਸਾਲ, ਕਹਿਣ ਲੱਗੀ ਸੀ ਪਿਛਲੇ ਸਾਲ। ਤੇ ਮੈਂ ਤੇ ਮੰਮਾ ਦੇ ਨਾ, ਮੰਮਾ ਕਹਿੰਦੇ ਹੁੰਦੇ ਸੀਗੇ ਕਿ ਮਤਲਬ ਖਾ ਲਓ ਖਾ ਲਓ, ਸਿਹਤ ਲਈ ਵਧੀਆ ਹੁੰਦੀਆਂ, ਪਰ ਅਸੀਂ ਤੇ ਖਾਧੀਆਂ ਨਹੀਂ ਸੀ ਮੈਂ ਤੇ ਮਨੀਸ਼ਾ ਨੇ। ਤੇ ਇੱਧਰ ਮੰਮਾ ਦਾਲ ਬਣਾਉਂਦੇ ਪਏ ਆ।
ਗਾਇਸ, ਅੱਜ ਮੈਂ ਮੋਠਾਂ ਦੀ ਦਾਲ ਬਣਾਉਣ ਲੱਗੀ ਆ, ਕਿਉਂਕਿ ਬੱਚੇ ਸਬਜ਼ੀ ਵੀ ਨਹੀਂ ਖਾਂਦੇ ਤੇ ਸਾਗ ਵੀ ਨਹੀਂ ਖਾਂਦੇ।
ਹੂੰ
ਮੈਂ ਕਿਹਾ ਚੱਲ ਤੁਹਾਨੂੰ ਦਾਲ ਬਣਾ ਕੇ ਦਿੰਦੀ ਹਾਂ।
ਗਾਇਜ਼, ਅੱਜ ਮਨੀਸ਼ਾ ਦੇ ਕਹਿਰ ਤੋਂ ਬਚਣਾ ਪੈਣਾ ਸਾਨੂੰ। ਮਨੀਸ਼ਾ ਨੇ ਕਿਹਾ ਸੀਗਾ, ਹਾਂਜੀ ਤੁਸੀਂ ਵੋਟ ਵੀ ਜਾਓ। ਮਨੀਸ਼ਾ ਨੇ ਕਿਹਾ ਸੀਗਾ ਅਹ, ਮੰਮਾ ਕਿ ਮੈਂ ਪਰੌਂਠੇ ਖਾਣੇ। ਮੈਂ ਮੰਮਾ ਨੂੰ ਕਿਹਾ ਵੀ, ਮੈਂ ਕਿਹਾ ਮੰਮਾ ਕਿ ਮਨੀਸ਼ਾ ਕਹਿੰਦੀ ਕਿ ਪਰੌਂਠੇ ਖਾਣੇ ਆ। ਮੰਮਾ ਕਹਿੰਦੀ ਉਹ ਤਾਂ ਕਹਿੰਦੀ ਰਹਿੰਦੀ ਆ। ਮੰਮਾ ਹੁਣ ਉਹਦੇ ਕਹਿਰ
ਫਿਰ ਕੀ ਹੋਇਆ? ਉਹਨੂੰ ਕਹਾਂਗੇ ਅਸੀਂ ਦਾਲ ਖਾਣੀ, ਤੂੰ ਵੀ ਦਾਲ ਖਾ।
ਦੇਖਿਓ, ਉਹਨੇ ਕਹਿਣਾ ਆਪਣਾ ਸ਼ਾਮ ਨੂੰ ਪਰੌਂਠੇ ਬਣਾਉਣੇ ਆ, ਮੈਨੂੰ ਇਹ ਵੀ ਗੱਲ ਪਤਾ ਉਹਦੀ। ਤੇ ਹੁਣ ਮੰਮਾ ਇੱਧਰ ਦਾਲ ਬਣਾਉਂਦੇ ਪਏ ਆ। ਠੰਡ ਮੰਮਾ ਕਿੱਦਾਂ ਦੀ ਠੰਡ ਦੱਸੋ ਕਿੰਨੀ ਕੁ?
ਠੰਡ ਬਹੁਤ ਜ਼ਿਆਦਾ ਗਾਇਸ, ਪਾਣੀ ਦਾ ਜਿੱਦਾਂ ਵਿੱਚ ਬਰਫ਼, ਬਰਫ਼ ਤੋਂ ਵੀ ਜ਼ਿਆਦਾ ਹੀ ਠੰਡਾ ਪਾਣੀ ਲੱਗਦਾ ਪਿਆ।
ਹੂੰ
ਲੈ ਫੜ ਗੁੜ।
ਦੇ ਦਿਓ ਮੰਮਾ ਨੂੰ ਗੁੜ। ਆ ਦੇਖੋ, ਆ ਗੁੜ ਲਿਆ ਸੀ। ਚਲੋ ਸਾਈਡ। ਅੰਮਾ, ਅੰਕਲ ਕਹਿੰਦੇ ਸੀਗੇ ਕਿ ਲੈ ਲਓ ਪੰਜ ਕੁ ਕਿਲੋ ਗੁੜ ਵੀ, ਅੰਕਲ ਕਹਿੰਦੇ ਹੁੰਦੇ ਮੇਰੀ ਵਿਕਰੀ ਹੋ ਜੂਗੀ। ਅੰਕਲ ਨੇ ਇਦਾਂ ਕਿਹਾ ਸੀ, ਅੰਕਲ ਨੇ ਕਹਿਣ ਦਾ ਇਹ ਹਿਸਾਬ ਸੀਗਾ।
ਗਾਇਸ, ਸਾਡਾ ਦੋ ਕਿਲੋ ਗੁੜ ਨਹੀਂ ਪੰਦਰਾਂ ਦਿਨ ਨਿਕਲ ਜਾਣੇ, ਤੇ ਅਸੀਂ ਫਿਰ ਦੂਸਰਾ ਪੰਜ ਕਿਲੋ ਕੀ ਲੈ ਕੇ ਕਰਨਾ, ਹਨਾ?
ਹੂੰ ਕਿਹੜੀ
ਇਹ ਵੀ ਗੱਲ ਦੱਸ ਨਾ ਗਾਇਸ ਨੂੰ ਵੀ ਗੁੜ ਵਾਲਾ ਕਹਿੰਦਾ ਸੀ ਪਿੰਨੀਆਂ ਬਣਾ ਲਓ, ਤੇ ਮੈਂ ਕਿਹਾ ਲੈ ਕੱਲ ਨੂੰ ਕਾਜੂ ਕਿਲੋ, ਦੋ ਕਿਲੋ ਬਦਾਮ।
ਦੱਸਤੀ, ਉਹ ਦੱਸਤੀ।
ਉਹ ਸਾਗ ਪਾਲਕ ਵਾਲਾ ਵੀ ਆ ਗਿਆ ਆਪਣੇ ਵਾਲਾ।
ਓ ਮਾਈ ਗॉड ਗਾਇਜ਼, ਸਾਗ ਹੁਣ ਕੁਛ ਨਹੀਂ ਹੋ ਸਕਦਾ, ਹੁਣ ਮੰਮਾ ਨੇ ਦਾਲ ਰੱਖ ਲਈ ਆ।
ਉਹੀ ਆ।
ਕੋਈ ਨੀ, ਦੇਖ ਲੈਂਦੇ ਜਦੋਂ ਵੀ ਹੋਏ।
ਗਾਇਜ਼, ਇੱਕ ਦਿਨ ਮੈਂ ਚਣੇ ਭਿਓਏ ਸੀਗੇ ਤੇ ਨਾ ਉਸੇ ਦਿਨ ਨਾ ਉਹ ਆ ਗਏ ਸੀਗੇ, ਸਾਗ ਵਾਲੇ ਅੰਕਲ ਆ ਗਏ ਸੀਗੇ।
ਕੱਲ ਨੂੰ ਬਾਰੇ ਮਾਰੋ।
ਫਿਰ ਮੰਮਾ ਨੇ ਨਾ ਚਣਿਆਂ ਦੀ ਸਬਜ਼ੀ ਨਹੀਂ ਬਣਾਈ, ਮੰਮਾ ਨੇ ਬਣਾ ਲਿਆ ਸਾਗ ਤੇ ਚਣੇ ਪਏ ਰਹੇ, ਉਹ ਉਹ ਬਣਾਏ ਨਹੀਂ ਮੰਮਾ ਨੇ।
ਇੱਥੇ ਜਰਾ ਥੱਲੇ ਅੰਦਰ ਰੱਖਾਂਗੇ, ਬਾਅਦ ਚ ਪਾਉਣੀ।
ਤੇ ਫਿਰ ਉਹ ਸਾਨੂੰ ਮਤਲਬ ਅੱਧੀ ਮਤਲਬ ਸੁੱਟਣੇ ਪਏ ਕਿਉਂਕਿ ਉਹਨਾਂ ਦੀ ਸਬਜ਼ੀ ਨਹੀਂ ਬਣੀ। ਤੇ ਉਹ ਵੈਸੇ ਵੀ ਕਿੰਨੇ ਪੁਰਾਣੇ ਹੋ ਗਏ ਸੀਗੇ, ਫਿਰ ਤਾਂ ਸਿਹਤ ਵੀ ਖਰਾਬ ਹੋ ਸਕਦੀ ਹੈ ਨਾ।
ਹਾਂ, ਕੱਲ ਨੂੰ ਆਏ ਤਾਂ ਬਰਫੀ ਬੁਰਫੀ ਸਾਰਾ ਕੁਝ ਲੈ ਆਏ।
ਤਾਂ ਮਤਲਬ ਕਿ ਸਾਗ ਦੇ ਲਈ ਮੰਮਾ ਨੇ ਚਣੇ ਬਲੀਦਾਨ ਕਰ ਦਿੱਤੇ। ਗਾਇਸ, ਮੰਮਾ ਬੋਲੇ ਹਰਾ ਲਸਣ ਲੈ ਲਓ। ਅੰਮਾ ਇੰਨੀ ਉੱਚੀ, ਮੈਂ ਡਰ ਗਈ।
ਗਾਇਸ ਗਾਇਸ ਮਾਸਟਰ ਜੀ ਦੂਰ ਹੈ, ਇਸ ਕਰਕੇ ਮੈਂ ਕਿਹਾ ਸੁਣ ਵੀ ਜਾਵੇ, ਪਰ ਫੇਰ ਵੀ ਉਹਨਾਂ ਨੂੰ ਮੇਰੀ ਆਵਾਜ਼ ਨਹੀਂ ਸੁਣਨੀ। ਜਾਂ ਮੋਨਾ ਤੂੰ ਕਹਿ ਕੇ ਆ।
ਮਾਸਟਰ ਜੀ ਨੂੰ ਤਾਂ ਪਤਾ ਨਹੀਂ, ਮੇਰੇ ਮੈਂ ਡਰ ਗਈ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਪਾਪਾ, ਹਰਾ ਲਸਣ ਵੀ ਲੈ ਲਿਓ।
ਮੰਮੀ ਨੇ ਪੁੱਛ ਲਾ, ਉਹ ਕਹਿੰਦਾ ਕੱਲ ਦਾ ਆਇਆ ਵੀ ਮੈਂ ਕਿਹਾ ਪੀਲਾ ਪੀਲਾ ਜਿਹਾ ਆ।
ਪੀਲਾ।
ਆ ਦੇਣਾ ਪੀਲਾ ਪੀਲਾ ਜਿਹਾ।
ਮੰਮਾ ਨੂੰ ਪੁੱਛੋ, ਮੈਨੂੰ ਮੈਨੂੰ ਕੀ ਪਤਾ, ਮੈਨੂੰ ਨਹੀਂ ਪਤਾ, ਮੰਮਾ ਨੂੰ ਪੁੱਛੋ।
ਹੂੰ।
ਮੰਮਾ ਦੇਖੋ ਤਾਂ ਕਿੱਦਾਂ ਦਾ।
ਗੱਲ ਇਹ ਕੱਲ ਦਾ ਆਇਆ ਪੀਲਾ ਪੀਲਾ ਜਿਹਾ।
ਫਿਰ ਜੀਤੇ ਕੋ ਜਾਣਾ ਪੈਣਾ ਤੁਹਾਨੂੰ।
ਦਸ ਰੁਪਏ ਦਾ ਕਹਿੰਦਾ ਲੈ ਲਾ, ਕੋਈ ਗੱਲ ਨਹੀਂ।
ਚੱਲ ਲੈ ਲਓ ਫਿਰ।
ਦੇ ਲੈ ਜਿਹੜਾ ਰੱਖਣਾ ਰੱਖ ਲਾ ਫਿਰ। ਮੈਨੂੰ ਨਹੀਂ ਇੱਧਰ ਆ ਕੇ ਲੈਟ ਚ ਆ ਜਰਾ।
ਨਹੀਂ, ਤੁਸੀਂ ਉੱਥੇ ਦੇਖ ਲੈਣਾ ਸੀਗਾ, ਉੱਥੇ ਹੋਰ ਨਹੀਂ ਸੀ ਇਹ ਤੋਂ ਬੈਟਰ ਥੋੜਾ ਜਿਹਾ?
ਆਮਾ ਫਿਰ ਬਾਅਦ ਚ ਟੇਸਟ। ਮੈਨੂੰ ਵੈਸੇ ਲੱਗਦਾ ਨਹੀਂ ਪਾਪਾ ਕੱਲ ਦਾ
ਆਹ ਬੈਟਰ ਕੱਢ ਕੇ।
ਚਲੋ ਆ ਪਾ ਲਓ, ਕੋਈ ਨਹੀਂ, ਆ ਪਾ ਲੈ ਲੈਣੇ ਆਪਾਂ, ਦਸ ਰੁਪਏ ਦੇ ਦੋ।
ਹੋਊਗਾ ਇੱਕ। ਮੰਮਾ, ਮੈਨੂੰ ਲੱਗਦਾ ਨਹੀਂ ਕੱਲ ਦਾ ਹੋਊਗਾ, ਇੱਕ ਦਿਨ ਚ ਇੰਨੇ ਪੀਲਾ ਕਿੱਦਾਂ ਹੋ ਗਿਆ?
ਗਾਇਸ, ਸ਼ਾਇਦ ਕੱਲ ਅਗਲੇ ਨੇ ਛੁੱਟੀ ਛੱਟੀ ਕਰ ਲਈ ਉਹ ਸਾਗ ਵਾਲੇ ਨੇ, ਸਬਜ਼ੀਆਂ ਤਾਂ ਫਿਰ ਪੁਰਾਣੀਆਂ ਹੋਣੀਆਂ ਹੀ ਆ।
ਹੂੰ।
ਚਲ ਕੋਈ ਨਹੀਂ ਗਾਇਸ, ਮੈਂ ਦਾਲ ਚ ਪਾਉਣਾ, ਆਪਾਂ ਟਾਈਮ ਪਾਸ ਕਰ ਲੈਣਾ।
ਯੈਸ, ਧਨੀਆ ਵੀ ਨਹੀਂ ਲੈਣਾ ਅੰਮਾ? ਓਕੇ, ਧਨੀਆ ਹੈ।
ਲੈਣਾ ਤਾਂ ਪਾਪਾ ਨੂੰ ਚਾਰ ਕੇ ਰੱਖੇ ਲੈ ਲਓ
ਜੇ ਹੈਗਾ ਤਾਂ ਫੇਰ ਕੀ ਲੋੜ ਲੈਣ ਦੀ?
ਫਰੀ ਚ।
ਫ੍ਰੀ ਚ। ਇੱਕ ਤਾਂ ਨਾ ਧਨੀਏ ਦੇ ਲਈ ਤਾਂ ਫ੍ਰੀ ਫ੍ਰੀ ਫ੍ਰੀ।
ਗਾਇਸ, ਮੈਂ ਨੀਚੇ ਆ ਚੁੱਕੀ ਕਾਫੀ ਟਾਈਮ ਦੀ, ਰੋਟੀ ਪਾਣੀ ਵੀ ਖਾ ਲਿਆ ਤੇ ਮੰਮਾ ਇੱਧਰ ਆਪਣਾ ਕੰਮ ਕਰਦੇ ਪਏ। ਮੰਮਾ,
ਹਾਂਜੀ।
ਮੰਮਾ ਕੰਮ ਕੱਟਦੇ ਪਏ ਆ ਤੇ ਮੰਮਾ ਕਹਿੰਦੇ ਦੋ ਹੀ ਸਲਵਾਰਾਂ ਮੰਮਾ ਨੇ ਛੇਤੀ ਕੱਟ ਲੈਣਾ, ਛੇਤੀ ਕਰ ਲੈਣਾ। ਤੇ ਇੱਧਰ ਪਾਪਾ ਜੀ ਦਾ ਇੱਕ ਕਾਂਡ ਹੋ ਚੁੱਕਾ। ਪਾਪਾ, ਤੁਸੀਂ ਕਿੱਦਾਂ ਕਾਪੇ ਹੋਇਆ?
ਆਪੇ ਹੀ ਹੋ ਗਿਆ ਕੰਮ।
ਬੱਚਾ ਉਹ ਦਿਖਾ ਮੈਂ ਕਾਂਡ ਕੀ ਕੀਤਾ। ਗਾਇਸ, ਉਹ ਜਿਹੜੀ ਹੁੰਦੀ ਨਾ ਇੰਟਰਲੌਕ ਜਿੰਨਾ ਡੋਰੀ ਜੀ ਨਾਲ ਚੱਲਦੀ ਹੁੰਦੀ, ਉਹ ਹਨਾ ਮਤਲਬ ਅਸੀਂ ਘਰੇ ਬਣਾ ਲੈਂਦੇ ਹੁੰਦੇ, ਪਰ ਉਹ ਟੁੱਟ ਗਈ ਆ। ਆਹ ਪਾਈਪਿੰਗ ਵਾਲੀ ਡੋਰੀ ਦੀ ਬਣਾ ਲੈਂਦੇ ਹੁੰਦੇ, ਉਹ ਟੁੱਟ ਗਈ ਤੇ ਹੁਣ ਮੋਨੇ ਦੇ ਪਾਪਾ ਰਲ ਕੇ ਬਣਾਉਣਗੇ। ਯਾ,
ਇੰਨੀ ਬਹੁਤ ਆ।
ਬਣਾਓ ਬਣਾਓ।
ਹੂੰ।
ਬਹੁਤ
ਛੇ ਸੱਤ ਮਹੀਨੇ ਬਾਅਦ ਆਪੇ ਹੁੰਦਾ ਹੈ ਕਾਂਡ।
ਛੇ ਸੱਤ ਨਹੀਂ, ਕਾਫੀ ਟਾਈਮ ਬਾਅਦ ਹੋਇਆ ਨਾ ਪਾਪਾ?
ਨਾ, ਛੇ ਮਹੀਨੇ ਬਹੁਤ
ਪਾਓ, ਹੋਰ ਕਰੋ, ਹੋਰ ਕਰੋ।
ਕਿੰਨੇ ਟਾਈਮ ਬਾਅਦ ਹੋਇਆ ਪਾਪਾ?
ਆ, ਡਬਲ ਕਰਨੀ ਆਪਾਂ ਇਹ।
ਕਿੰਨੇ ਟਾਈਮ ਬਾਅਦ ਹੋਇਆ?
ਛੇ ਸੱਤ ਮਹੀਨੇ ਹੋ ਗਏ ਲੱਗੀ ਨੂੰ।
ਹੂੰ, ਛੇ ਸੱਤ ਮਹੀਨੇ ਹੋ ਗਏ ਨੇ। ਖਾਣੇ ਬਣਾਓਗੇ ਨਵੀਂ ਡੋਰੀ ਫੇਰ
ਬਾਜ਼ਾਰ ਵਾਲੀ ਦਾ
ਪ੍ਰੋਸੈਸ ਵੀ ਦੇਖਣਾ।
ਪਰਸ।
ਦੋ ਦੋ ਬਾਜ਼ਾਰ ਵਾਲੀ ਦਾ ਦੋ ਮਹੀਨੇ ਕੱਢਦੀ ਹੈ।
ਹਾਂ, ਬਾਜ਼ਾਰ ਵਾਲੀ ਨਾ ਹਿੱਲਾ ਹਿੱਲਾ ਵਧੀਆ ਨਹੀਂ ਹੁੰਦੀ, ਨਾਲੇ ਉਹ ਛੇਤੀ ਟੁੱਟ ਜਾਂਦੀ।
ਆਹੋ।
ਇਸ ਲਈ ਅਸੀਂ ਖੁਦ ਬਣਾਉਂਦੇ ਘਰੇ ਹੋਮਮੇਡ।
ਉਧਰ ਚੱਲ।
ਹੁਣੇ ਬਣਾਓਗੇ, ਮੈਂ ਤੁਹਾਨੂੰ ਥੋੜਾ ਬਹੁਤ ਦਿਖਾਉਂਦੀ ਕਿੱਦਾਂ ਬਣਾਉਂਦੇ। ਸਭ ਤੋਂ ਪਹਿਲੇ ਇੱਕ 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 ਖਿਲਾੜੀ ਇੱਧਰ ਖੜ ਜਾਂਦਾ, ਦੂਸਰਾ ਖਿਲਾੜੀ ਜਾ ਕੇ ਦੂਰ ਖੜ ਜਾਂਦਾ ਤੇ ਇੱਕ ਖਿਲਾੜੀ ਉਧਰੋਂ ਬਟਾ ਚਾੜਦਾ।
ਇਹਨਾਂ ਦੇ ਡੋਰੀ ਦਾ ਬਲ ਕਿੱਧਰ ਨੂੰ ਜਾਂਦਾ? ਚੱਜ ਨਾਲ ਫੜ ਕੇ ਰੱਖ ਘੁੱਟ ਕੇ।
ਫੜਿਆ।
ਖਿੱਚ ਕੇ ਰੱਖ ਮਨਾ, ਖਿੱਚ ਕੇ, ਖਿੱਚ ਕੇ ਰੱਖਣਾ ਪੈਂਦਾ।
ਸੱਚ ਕਿਹੜਾ ਬਲ ਪੈ ਜਾਣੇ ਆ।
ਮੈਂ ਨਹੀਂ ਛੱਟਦੀ, ਤੁਸੀਂ ਆਪਣਾ ਦੇਖ।
ਆਓ ਗਾਇਸ, ਸੱਟ ਜਾਵੇ ਨਾ ਫਿਰ ਵਲ ਬਹੁਤ ਪੈ ਜਾਂਦੇ ਇਹਦੇ ਤੇ, ਫਿਰ ਉਹਦੇ ਨਾਲ ਖਰਾਬ ਹੋ ਜਾਂਦੀ, ਫਿਰ ਦੁਬਾਰਾ ਕਰਨੀ ਪੈਂਦੀ। ਕਾਫੀ ਜ਼ਿਆਦਾ ਬਟਾ ਚਾੜਨ ਤੋਂ ਬਾਅਦ ਫੇਰ ਇਹ ਬਣਦੀ ਆ। ਜ਼ਿਆਦਾ ਥੱਕ ਗਈ? ਸ਼ੋ ਸਮ ਐਨਰਜੀ। ਕਾਫੀ ਜ਼ਿਆਦਾ ਬਟਾ ਚਾੜਨੀ ਪੈਂਦੀ ਗਾਇਸ ਇਹਨੂੰ। ਗਾਇਸ, ਮੈਂ ਇੱਧਰੋਂ ਫੜੀ ਇਹਨਾਂ ਦੋਵਾਂ ਨੇ, ਹੁਣ ਇੱਧਰੋਂ ਵਲ ਨਹੀਂ ਪੈਣ ਦੇਣਾ ਇਹਨੂੰ। ਛੱਡਦਾ
ਛੱਡ, ਹਾਂ ਹੋ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ ਹੁਣ, ਛੱਡ ਦੇ,
ਪੁੱਕਾ। ਹੁਣ ਫੇਰ
ਛੱਡ ਨਾ।
ਛੱਡ ਦੇ।
ਬਣ ਗਈ ਆ,
ਲੈ ਫੜ ਇਹਨੂੰ ਹੁਣ, ਇੱਥੋਂ ਆਪਣਾ ਬਲ ਕੱਢ।
ਬਣ ਗਈ ਗਾਇਸ, ਬਣ ਗਈ।
ਥੱਲੇ ਨਹੀਂ ਬਣੀ।
ਅਜੇ ਨਹੀਂ ਬਣੀ।
ਬਣੀ ਨਹੀਂ?
ਨੋ।
ਲੈ ਮੱਖਰ ਬਣ ਗਈ ਆ। ਮਤਲਬ ਏਦਾਂ ਪਟਾ ਜੀਆਂ ਤੇ ਏਦਾਂ ਫਿਰ ਦੁਬਾਰਾ ਨੂੰ ਚੜ ਗਈਆਂ ਆ।
ਆਹ ਫੜ। ਚੱਲ,
ਹੁਣ ਪਾਪਾ ਫੇਰ ਉਧਰੋਂ ਏਦਾਂ ਬਟਾ ਚਾੜੂਗੇ।
ਕਿੱਧਰ ਨੂੰ ਜਾਣੀ ਬਤਾ।
ਦੂਜੀ ਚਲੋ।
ਛੱਡ ਦੇ।
ਛੱਡ ਨਾ।
ਛੱਡ ਦੇ।
ਬਣ ਗਈ।
ਪਾਪਾ ਦਿਖਾਓ, ਕੋਲੋਂ ਦੀ ਦਿਖਾਓ ਪਾਪਾ। ਇੱਕ ਮਿੰਟ, ਇੱਕ ਮਿੰਟ, ਇੱਦਾਂ ਦਿਖਾਓ। ਦੇਖੋ ਗਾਇਸ, ਇੱਦਾਂ ਦੀ ਬਣ ਗਈ ਹੈ। ਮਸਤ ਬੜੀਆ ਬਣ ਗਈ। ਹੁਣ ਪਾਪਾ ਹਾਂ, ਇਹਨੂੰ ਬੰਨਣਾ ਉਸ ਤੋਂ ਵੀ ਜ਼ਿਆਦਾ ਕਠਿਨਾਈ ਵਾਲਾ ਕੰਮ।
ਹੁਣ ਇਹਨੂੰ ਬੰਨਣਾ ਸਭ ਤੋਂ ਜ਼ਿਆਦਾ ਔਖਾ ਕੰਮ ਹੈ।
ਗਾਇਸ, ਹੁਣ ਪਾਪਾ ਨੇ ਚਾੜ ਵੀ ਲਈ ਹੈ ਤੇ ਹੁਣ ਪਾਪਾ ਚਲਾ ਕੇ ਦੇਖਣਗੇ ਚੱਲਦੀ ਕਿ ਨਹੀਂ। ਇਹ ਬਾਤ ਚੱਲ ਰਹੀ ਹੈ।
ਢਿੱਲੇ ਰਹਿ ਗਈ ਮੈਨੂੰ।
ਹੁਣ ਕੱਸੂਗੇ ਕਿੱਦਾਂ?
ਹੁਣ ਤਾਂ ਕੱਟ ਵੀ ਦਿੱਤੀ ਪਾਪਾ।
ਥੱਲੇ ਖੁੱਲ ਵੀ ਗਏ। ਹੁਣ ਦੁਬਾਰਾ ਬਣਾਓ, ਦੁਬਾਰਾ ਕੱਸੂਗੇ ਪਾਪਾ ਇਹਨੂੰ
ਬੰਨ ਕੇ ਕਸਣੀ ਪੈਣੀ ਨਾ ਪਾਪਾ।
ਕਿਸੇ ਤਰ੍ਹਾਂ। ਗਾਇਸ, ਸਹੀ ਆ, ਉਹ ਵੈਸੇ ਹੀ ਨਿਕਲ ਗਈ ਥੱਲੇ ਉਹਦੀ। ਪਾਪਾ, ਸਹੀ ਆ।
ਹੂੰ।
ਹੱਥ ਖਰਾਬ ਹੋ ਗਏ ਮੇਰੇ।
ਔਰ ਮੈਡਮ ਦੇ ਹੱਥ ਦੇਖ ਲਓ, ਇਹ ਦਿਹਾੜੀ ਕਰਕੇ ਆਈ ਹੁੰਦੀ ਆ।
ਚੱਲ ਚੱਲ ਚੱਲ, ਫਿਰ ਨਾ ਫਿਰ ਨਹੀਂ ਫਿਰ ਬਾਹਰ ਦੇਖੋ, ਬਾਹਰ ਦਾ ਮਾਹੌਲ।
ਇੰਨੇ ਗੰਦੇ ਹੱਥ ਹੋਏ ਆ। ਬਾਹਰ ਮਾਹੌਲ ਬਹੁਤ ਹੀ ਜ਼ਿਆਦਾ ਠੰਡ ਭਰਿਆ। ਦੇਖ ਲਓ ਗਾਇਸ, ਨੋ ਧੁੱਪ, ਓਨਲੀ ਧੁੰਦ। ਧੁੰਦ ਮਤਲਬ ਹੈਗੀ ਆ ਹਲਕੀ ਹਲਕੀ ਦੀਦੀ, ਕੈਮਰੇ 'ਚ ਨਹੀਂ ਦੀਦੀ।
ਗਾਈਜ਼, ਹੁਣੀ ਮਨੀਸ਼ਾ ਦੀ ਇੱਕ ਗੱਲ ਨੂੰ ਲੈ ਕੇ ਨਾ ਡਾਂਟ ਪਈ ਆ। ਦੇਖੋ ਮਾਰਕਾ ਇਹ ਨਾ ਪੂਰਾ ਸੀਗਾ, ਮਤਲਬ ਨਵਾਂ ਹੀ ਸੀਗਾ ਹਜੇ ਮੰਮਾ ਨੇ ਕੱਢਿਆ ਤੇ ਇਹਨੇ ਤੋੜਤਾ ਸੱਟ ਕੇ ਤੇ ਟੱਪਦੀ ਪਈ ਸੀਗੀ ਬਿਨਾਂ ਗੱਲ ਤੋਂ।
ਮੈਂ ਤਾਂ ਗਾਹਕ ਦੀ ਸਲਵਾਰ ਤੇ ਪਿਆਰ ਬਰਸਾਉਣ ਡਈ ਸੀ, ਪਿਆਰ ਅੱਧਾ ਹੀ ਬਰਸਾ ਹੋਇਆ।
ਗਾਇਸ, ਇਹਨੇ ਬਿਨਾਂ ਗੱਲ ਤੋਂ ਕਸਟਮਰ ਦੀ ਸਲਵਾਰ ਤੇ ਲਿਖ ਦਿੱਤਾ, ਇਸ ਕਰਕੇ ਇਹਨੂੰ ਡਾਂਟ ਪਈ।
ਗੱਲ
ਲਿਖਿਆ ਨਹੀਂ ਜੀ ਮੈਂ, ਦਿਲ ਬਣਾਉਂਦੀ ਸੀ।
ਚੱਲ ਚੱਕ ਮਾਰਕਾ ਜਲਦੀ ਫਿਰ।
ਮੰਮਾ ਮੰਮਾ ਨੇ ਮੇਰੇ ਤੋਂ ਖੋਇਆ, ਉਹ ਟੁੱਟ ਗਿਆ ਸਾਰਾ। ਮੰਨ ਲਓ
ਆ ਸਾਰਾ ਇਕੱਠਾ ਕਰ ਆ ਜਿਹੜਾ ਉਹ ਵੀ ਥੱਲੇ ਵੀ ਗਿਆ।
आज भी हम गिरी हुई चीजें नहीं उठाते।
ਚੱਕ।
ਉਠਾਉਣੀ ਪੈਣੀ ਆ।
ਉਠਾਉਣੀ ਪੈਣੀ ਆ।
ਚੱਲ ਚੱਕ। ਹਾਂ।
ਪਹਿਲਾਂ ਚੱਕਾ ਝਾੜੂ ਦੇ ਚੱਕਦੀ।
ਗਾਈਜ਼, ਮਨੀਸ਼ਾ ਨੇ ਖਲਾਰਾ ਪਾਇਆ ਤੇ ਇਹੀ ਸਾਫ਼ ਕਰ ਰਹੀ। ਮਨੀਸ਼ਾ, ਕਿੰਨੇ ਟਾਈਮ ਬਾਅਦ ਝਾ- ਝਾੜੂ ਚੱਕ?
ਗੱਲ ਨਹੀਂ ਮੈਂ ਸਹਿੰਦੀ ਹੁੰਦੀ ਕਿਸੇ ਦੀ।
<laughs> ਨਹੀਂ, ਦੱਸ ਤੂੰ ਕਿੰਨੇ ਟਾਈਮ ਬਾਅਦ ਝਾੜੂ ਚੱਕਿਆ ਹੋਗਾ ਤੂੰ?
यही कुछ पच्चीस तीस साल बाद।
<laughs>
ਨਹੀਂ ਨਹੀਂ, ਪਤਾ ਨਹੀਂ, ਮੈਂ ਆਪੇ ਨਹੀਂ ਫੇਰਦੀ, ਮੈਨੂੰ ਐਲਰਜੀ ਆ ਡਸਟ ਤੋਂ।
ਕਾਫੀ ਟਾਈਮ। ਹਾਂ, this is true.
ਯਾ।
ਗਾਈਜ਼, ਇਹ ਗੱਲ ਸੱਚ ਆ ਕਿ ਮਤਲਬ ਮਿੱਟੀ ਤੇ ਨੂੰ ਥੋੜਾ ਮਤਲਬ ਖੰਘ ਵਗੈਰਾ ਜੀ ਹੋਣ ਲੱਗ ਪੈਂਦੀ, ਤਾਂ ਅਸੀਂ ਇਹਨੂੰ ਝਾੜੂ ਨਹੀਂ ਫੇਰਨ ਦੇਈਦਾ। ਪਰ ਅੱਜ ਦੇਤਾ, ਅੱਜ ਇਹਦੀ ਗਲਤੀ ਸੀ।
ਤਾਂ ਕੀ ਕਰਦੇ ਪਏ? ਆ ਕੀ ਹੁੰਦਾ ਪਿਆ?
ਮੈਂ ਸੁਣਿਆ ਨੀ ਤੂੰ ਕੀ ਕਿਹਾ? ਮੈਂ ਥੋੜੀ ਦੇਰ ਪਹਿਲਾਂ ਮੈਂ ਕਿਹਾ ਅੱਜ ਦੇਤਾ, ਅੱਜ ਇਹਦੀ ਗਲਤੀ ਸੀ।
ਇੱਕ ਅਬਲਾ ਨਾਰੀ।
ਅਬਲਾ ਨਹੀਂ, ਇੱਕ ਸਟਰੋਂਗ ਨਾਰੀ ਕਹਿ। ਸਟਰੋਂਗ ਨਾਰੀ ਨੂੰ ਹਰ ਕੁਛ ਕਰਨਾ ਪੈਂਦਾ ਹੈ। ਆਪਣੇ ਆਪ ਨੂੰ ਅਬਲਾ ਨਹੀਂ ਕਹੀਦਾ ਹੁੰਦਾ, ਸਟਰੋਂਗ ਕਹੀਦਾ ਹੁੰਦਾ।
ਅਮਾ, ਅਬਲਾ ਕੀ ਹੁੰਦਾ?
ਅਬਲਾ ਮਜਬੂਰ, ਵਿਚਾਰੀ।
ਬੇਚਾਰੀ।
ਮਜਬੂਰ।
ਵਿਚਾਰੀ।
ਅੱਛਾ।
ਇੱਕ ਬੇਚਾਰੀ ਲੜਕੀ, ਖੰਘ ਤੋਂ ਬੇਚਾਰੀ।
ਨਹੀਂ।
ਤੇ ਤੁਸੀਂ ਇੱਕ ਮਾਰ ਕੇ ਵੀ ਮੈਂ ਤਾਂ ਆਹ ਸਾਫ਼ ਕਰਾਇਆ। ਜਾਓ।
ਬਲੈਕ ਐਂਡ ਵਾਈਟ। ਬੱਦਲ ਗਰਜਦੇ ਪਏ ਪਿੱਛੇ।
ਇਹਨਾਂ ਦਾ ਇਹਨਾਂ ਦੰਦ ਕੱਢਦੇ ਬਲੈਕ ਐਂਡ ਵਾਈਟ।
ਪਿੱਛੇ ਬੱਦਲ ਗਰਜਦੇ ਪਏ।
ਹਾਂ, ਕਰਤਾ ਮੈਂ ਸਫਾਈ। ਗੱਲ ਨਹੀਂ ਪਤਾ ਇਹਦੀ ਸੁਣਦੀ ਹੁੰਦੀ ਗਾਇਸ।
ਗਾਇਸ, ਦੇਖ ਲਓ, ਮਨੀਸ਼ਾ ਆਪਣੀ ਮਾਂ ਨੂੰ ਹੀ ਕਹੀ ਜਾਂਦੀ, ਗੱਲ ਨਹੀਂ ਮੈਂ ਕਿਸੇ ਦੀ ਸੁਣਦੀ ਹੁੰਦੀ।
ਹਾਂ, ਤੁਸੀਂ ਮੈਨੂੰ ਕਹਿਣਾ ਜਾ ਝਾੜੂ ਮਾਰ ਝਾੜੂ। ਗਾਇਸ, ਪਾਪਾ ਨਾ ਹਾਂ ਕੁਰਕੁਰੇ ਲਿਆਏ ਬੜਾ ਵਾਲੇ ਮੰਮਾ ਦੀ ਪੁਰਚੋਰ ਡਿਮਾਂਡ ਤੇ।
ਆਹ ਦੇਖ।
ਇਹ ਰੀਲਾਂ ਨੂੰ ਰੌਲਾ ਪਾਈ ਜਾਂਦੇ। ਅੰਮਾ, ਤੁਸੀਂ ਮੰਗਾਏ ਨਾ
ਪਰ ਝੂਠ ਦੀ ਮਾਂ।
ਹਾਂ।
ਆਹ ਵਾਲੇ ਕੁਰਕੁਰੇ? ਤੇ ਹਨਾ ਆ ਮੋਨਾ ਦਾ ਦਿਮਾਗ ਦੇਖ ਲਓ, ਆ ਨਿੱਕੇ ਨਿੱਕੇ ਡੈਰੀ ਦੇ ਪੇਚਾਂ ਦਾ ਕੋਨ ਬਣਾਉਣ ਡਈ, ਕਹਿੰਦੀ ਮੈਂ ਤੁਹਾਨੂੰ ਦਿੰਦੀ ਸਾਰਿਆਂ ਨੂੰ। ਪਾਪਾ ਦੱਸੋ ਇਹਦੀ ਹਰਕਤ। ਕਹਿੰਦੀ ਇਹ ਚ ਤਾਂ ਗਾਇਸ ਦੋ ਕੀ ਆਉਣੇ, ਕੀ ਕਰੀ ਜਾਂਦੀ ਆ? ਮੈਂ ਤਾਂ ਦਿਮਾਗ ਸਹੀ ਹੈ ਕੁੜੀ ਦਾ। ਹੈ ਅੰਮਾ, ਦੱਸੋ ਮੈਨੂੰ, ਸਹੀ ਹੈ?
ਕੀ ਪਤਾ ਕੁਰ ਕੁਰਕੁਰਿਆਂ ਨੂੰ ਦੇਖ ਕੇ ਪਾਗਲ ਹੋ ਗਈ ਉਹ।
ਆਹੋ,
ਇਹ ਪਾਈਪਿੰਗ ਪਾਈਪਿੰਗ ਕਿੱਥੇ ਹੈ ਜੀ?
ਨਹੀਂ ਨਹੀਂ, ਪਾਗਲ ਨਹੀਂ ਹੋਈ, ਮੈਂ ਦੇਖਦੀ ਪਈ ਹਾਂ ਕਿ ਦੇਖਦੇ ਸ਼ਾਇਦ ਇਦਾਂ ਹੋ ਸਕੇ।
ਇਹ ਚ ਕਿੰਨੇ ਕੁ ਆਉਗੇ ਮੋਨਾ? ਤੂੰ ਆਪ ਹੀ ਸੋਚ, ਦੋ ਕੀ ਆਉਣੇ। ਆਪਣੇ ਹੱਥ 'ਚ ਫੜ ਕੇ ਦਿਖਾਈ ਪੜੀ।
ਹਲੋ ਲੱਲੂ।
ਤੂੰ ਆ ਕੱਢੀ ਸੀ ਮੁੰਨਾ?
ਗਾਈਜ਼, ਧੁੰਦ ਦੇਖੋ ਕਿੰਨੀ ਪੈ ਗਈ। ਅੱਜ ਐਕਸਟ੍ਰੀਮ ਲੈਵਲ ਦੀ ਠੰਡ ਆ, ਹਨਾ ਪਾਪਾ?
ਹਾਂ।
ਤਾਂ ਅੱਜ ਠੰਡ ਬਹੁਤ ਆ ਨਾ,
ਹਾਂ।
ਠੰਡੀ ਠੰਡੀ ਹਵਾ ਚੱਲਦੀ ਪਈ ਸ਼ੀਤ। ਦੇਖੋ ਉਧਰ ਗਲੀ 'ਚ ਕਿੰਨੀ ਧੁੰਦ ਜੀ ਪਈ ਹੋਈ।
ਮੇਰੀ ਪਰਮਾਤਮਾ ਅੱਗੇ ਹੱਥ ਜੋੜ ਕੇ ਬੇਨਤੀ ਆ, ਬੇਨਤੀ ਆ ਪਰਮਾਤਮਾ ਅੱਗੇ ਤੇ ਸਰਕਾਰ ਅੱਗੇ, ਜੇ ਠੰਡ ਏਦਾਂ ਹੀ ਪੈਣੀ ਹੈ ਤਾਂ ਸਾਡੀਆਂ ਛੁੱਟੀਆਂ ਦੋ ਤਿੰਨ ਮਹੀਨੇ ਵਧਾ ਦਿੱਤੀਆਂ ਜਾਣ।
ਦੋ ਮਹੀਨੇ ਵਧਾ ਕੇ ਦੇਖੋ ਤੁਸੀਂ ਜਾਣਾ ਕੀ ਆ, ਫਿਰ ਤਾਂ ਅਗਲੀ ਕਲਾਸ ਸ਼ੁਰੂ ਹੋਣੀ।
ਆ ਜੋ ਵੀ ਸਿੱਧਾ ਸਾਨੂੰ ਅਗਲੀ ਕਲਾਸ 'ਚ ਸਿੱਧਾ ਸਾਨੂੰ ਅਗਲੀ ਕਲਾਸ 'ਚ ਸ਼ਿਫਟ ਕੀਤਾ ਜਾਵੇ।
ਹਾਏ, ਮੇਰਾ ਹੱਥ ਕੰਬਦਾ ਪਿਆ।
ਮੇਰੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਆ। ਮੇਰੀ ਇਹ ਇਹ ਵਾਲੀ ਕਲਿੱਪ ਵਾਇਰਲ ਕਰ ਦੋ ਗਾਇਸ, ਸਾਰੇ ਸਟੂਡੈਂਟਾਂ ਦੀ ਆਵਾਜ਼ ਮਨੀਸ਼ਾ ਗਿੰਡਾ। ਗਾਇਸ, ਠੰਡ ਬਹੁਤ ਅਸੀਂ ਪਏ ਸੀਗੇ। ਹੁਣ ਛੇ ਵਜ ਛੇ ਛੇ ਪੌਣੇ ਛੇ ਹੋ ਗਏ, ਛੇ ਵਜਣ ਵਾਲੇ ਆ ਤੇ ਮੈਂ ਭਾਂਡੇ ਧੋਣ ਜਾਣਾ, ਪਰ ਮੇਰੀ ਨੀਤ
ਪੌਣੇ ਛੇ ਹੋ ਗਏ।
ਆਹ ਦੇਖੋ ਮੰਮਾ ਇੱਧਰ।
ਮਾੜੀ।
ਤੇ ਗਾਇਸ, ਕੋਈ ਰਜਾਈ 'ਚ ਕੋਈ ਨਿੱਘ ਨਹੀਂ, ਨਾ ਕੋਈ ਕੰਬਲ 'ਚ ਨਿੱਘ ਆ, ਬਸ ਜਿੱਦਾਂ ਪਹਿਲਾਂ ਠਰੇ ਸੀ ਉਦਾਂ ਹੀ ਠਰੇ ਪਏ ਆ।
ਅੱਜ ਜ਼ਿਆਦਾ ਠੰਡ ਆ, ਅੱਗੇ ਨਹੀਂ ਸੀਗੀ ਅੰਮਾ।
ਹਾਂ, ਪੂਰਾ ਇੱਕ ਘੰਟਾ ਅਸੀਂ ਰਜਾਈ 'ਚ ਲੁਕੇ ਰਹੇ ਆ, ਕੰਬਲ 'ਚ, ਪਰ
ਆ ਦੋ ਤਿੰਨ ਦਿਨ ਹੁਣ ਦਿਨ ਹੋ ਗਏ ਜ਼ਿਆਦਾ ਹੀ ਆ। ਹਾਂ, ਫੇਰ ਵੀ ਨਹੀਂ ਹੱਥ ਗਰਮ ਹੋਏ ਸੀ, ਠੰਡੇ ਵੀ ਹੋ ਗਏ ਆ।
ਹੂੰ
ਪੈਰ ਤਾਂ ਉਦਾਂ ਹੀ ਮੇਰੇ ਜੰਮੇ ਪਏ, ਕੋਈ ਫਰਕ ਹੀ ਨਹੀਂ ਮੇਰੇ ਪੈਰਾਂ ਨੂੰ, ਇੰਨੇ ਜੰਮੇ ਪਏ। I hate ਠੰਡ, I hate ਠੰਡ।
ਹੂੰ।
मेरी आपसे हाथ जोड़कर गुजारिश है कि हमें छुट्टी का प्रदान की जाए। ਐਮ ਹੁਣ ਮੈਂ ਭਾਂਡੇ ਧੋਣੇ ਪੈਣੇ ਮੈਨੂੰ ਠੰਡੇ ਪਾਣੀ ਨਾਲ।
ਹਾਂ, ਤੂੰ ਪਹਿਲਾਂ ਮੋਨਾ ਇਹਨੂੰ ਨਾ ਥੋੜਾ ਜਿਹਾ ਗਰਮ ਪਾਣੀ ਉੱਥੇ ਰੱਖ ਦੇ।
ਦੁੱਖ ਦਰਦ ਪੀੜਾ।
ਹੈਂ?
ਬਾਲਾ ਬਰਫ ਹੋਇਆ।
ਪਾਪਾ ਪਾਪਾ ਬਰਫ ਹੋਇਆ ਹੀ ਆ। ਹੁਣ ਮੈਂ ਭਾਂਡੇ ਧੋਣੇ ਇਹਦੇ ਵਿੱਚ, ਦੁੱਖ ਦਰਦ ਪੀੜਾ। ਗਾਇਸ, ਡਿਨਰ ਟਾਈਮ ਹੋ ਚੁੱਕਾ ਤੇ ਦਾਲ ਚਾਵਲ ਆ। ਜਿੱਦਾਂ ਕਿ ਤੁਹਾਨੂੰ ਪਤਾ ਸਵੇਰੇ ਮੰਮਾ ਨੇ ਦਾਲ ਬਣਾਈ ਸੀ ਤੇ ਰਾਤ ਨੂੰ ਮੋਨਾ ਨੇ ਚਾਵਲ ਬਣਾਏ। ਹੁਣ ਅਸੀਂ ਸਾਰੇ ਡਿਨਰ ਕਰ ਲੈਂਦੇ ਆ। ਗਾਇਸ, ਹੁਣ ਹੋ ਚੁੱਕੇ ਰਾਤ ਤੇ ਅਸੀਂ ਦਾਲ ਚਾਵਲ ਖਾ ਲਏ ਸੀ। ਦਾਲ ਚਾਵਲ ਬਹੁਤ ਹੀ ਜ਼ਿਆਦਾ ਬੜੀ ਬੜੀਆ ਬਣੇ ਸੀਗੇ ਤੇ ਰਾਤ ਹੋ ਗਈ ਆ, ਪਾਪਾ ਉੱਤੇ ਚਲ ਗਏ, ਮੰਮਾ ਇੱਥੇ ਹੀ ਆ, ਮਤਲਬ ਹੈ ਨੌ ਕੁ ਵਜੇ, ਮੰਮਾ ਦਸ ਕੁ ਵਜੇ ਜਾਂਦੇ ਹੁੰਦੇ ਆ। ਤੇ ਹਜੇ ਮੰਮਾ ਟੀਵੀ ਦੇਖੂਗੇ ਮੋਨਾ ਨਾਲ ਰਲ ਕੇ, ਪਤਾ ਨਹੀਂ ਕੀ ਦੇਖੂਗੇ, vlog ਵਗੈਰਾ ਤਾਂ ਹੀ ਦੇਖ ਲਿਆ। ਆ ਕੀ vlog ਹੁੰਦਾ ਉਹ ਦੇਖ ਲਿਆ, ਅ, ਆਪਣਾ vlog ਵੀ ਦੇਖ ਹੀ ਲਿਆ ਸੀਗਾ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਵੇਗਾ। ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਾਂ ਨਵੇਂ vlog 'ਚ, ਬਾਏ।